ਮੁਬਾਰਕਾਂ। ਆਮ ਆਦਮੀ ਪਾਰਟੀ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਨੂੰ ਆਪਣਾ ਆਦਰਸ਼ ਮੰਨਦੀ ਆ। ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦੁਆਰਾ ਦਿੱਤੇ ਨਾਰੇ, ਦਿੱਤੇ ਆਦੇਸ਼ ਦੇ ਮੁਤਾਬਕ ਅਸੀਂ ਦੇਸ਼ ਦੇ ਕਰੋੜਾਂ ਦਲਿਤਾਂ ਲੋਕਾਂ ਦੇ ਲਈ ਅੱਛੀ ਐਜੂਕੇਸ਼ਨ ਦਾ, ਅੱਛੀ ਸਿੱਖਿਆ ਦਾ, ਅੱਛੇ ਰੋਜ਼ਗਾਰ ਦਾ, ਅੱਛੇ ਰਹਿਣ ਸਹਿਣ ਦਾ, ਅੱਛੀਆਂ ਸਿਹਤ ਸੇਵਾਵਾਂ ਦਾ ਜਿਹੜਾ ਪ੍ਰਬੰਧ ਕਰ ਰਹੇ ਹਾਂ।
ਸਰ, ਅੱਜ ਉਹ ਜਿਹੜਾ ਕਿ ਇੱਕ ਵਿਵਾਦਿਤ ਬਿਆਨ ਆਇਆ ਆ।
ਆ ਦੇਖੋ, ਪ੍ਰਤਾਪ ਸਿੰਘ ਬਾਜਵਾ ਨੂੰ ਪੰਜਾਬ ਪੁਲਿਸ ਨੂੰ ਜਾਂਚ ਨੂੰ ਸਹਿਯੋਗ ਦੇਣਾ ਚਾਹੀਦਾ, ਕਿਉਂਕਿ ਪੰਜਾਬ ਪੁਲਿਸ ਜਾਂਚ ਕਰ ਰਹੀ ਆ ਕਿ ਉਹਨਾਂ ਦਾ ਬਿਆਨ ਸਹੀ ਆ ਜਾਂ ਗਲਤ ਆ। ਜੇ ਸਹੀ ਬਿਆਨ ਆ ਤਾਂ ਉਹ ਇੱਕ ਸੈਂਸੀਬਲ ਪੋਸਟ ਤੇ ਉਹਨਾਂ ਦੀ ਨਿਯੁਕਤੀ ਹੋਈ ਹੋਈ ਆ। ਕਾਂਗਰਸ ਪਾਰਟੀ ਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ ਗਿਆ। ਸੋ ਲੀਡਰ ਆਫ ਆਪੋਜੀਸ਼ਨ ਦਾ ਜਿਹੜਾ ਅਧਿਕਾਰ ਆ, ਉਹ ਇਹ ਆ ਕਿ ਜੇਕਰ ਉਹਨਾਂ ਕੋਲ ਇਸ ਤਰ੍ਹਾਂ ਦੀ ਦੇਸ਼ ਵਿਰੋਧੀ ਕੋਈ ਜਾਣਕਾਰੀ ਮਿਲਦੀ ਹੈ ਤਾਂ ਤੁਰੰਤ ਉਹਨਾਂ ਨੂੰ ਸਟੇਟ ਦੀਆਂ ਏਜੰਸੀਆਂ ਨਾਲ ਸ਼ੇਅਰ ਕਰਨੀ ਹੈ। ਜੇ ਸ਼ੇਅਰ ਨਹੀਂ ਕਰ ਰਹੇ ਤਾਂ ਮੈਂ ਸਮਝਦਾ ਦੇਸ਼ ਦੇ ਖਿਲਾਫ ਭੁਗਤ ਰਹੇ ਨੇ, ਦੇਸ਼ ਦੇ ਸੁਰੱਖਿਆ ਲਈ ਬਹੁਤ ਵੱਡਾ ਖਤਰਾ ਨੇ। ਜੇਕਰ ਉਹਨਾਂ ਨੇ ਝੂਠ ਬੋਲਿਆ ਤਾਂ ਵੀ ਇਹ ਦੇਸ਼ ਦੀ ਸੁਰੱਖਿਆ ਲਈ ਬਹੁਤ ਵੱਡਾ ਖਤਰਾ ਹੈਗਾ। 3 ਕਰੋੜ ਪੰਜਾਬੀਆਂ ਨਾਲ ਉਹਨਾਂ ਨੇ ਜਿਹੜਾ ਹੈਗਾ ਧ੍ਰੋਹ ਕੀਤਾ ਗਾ, ਧੋਖਾ।
ਮਾਨ ਸਾਹਿਬ ਨੇ ਵੀ ਇਹ ਕਿਹਾ ਸੀਗਾ ਕਿ ਸਖਤ ਕਾਰਵਾਈ।
ਬਿਲਕੁਲ, ਮੈਂ ਉਹੀ ਕਹਿ ਰਿਹਾ, ਬਿਆਨ ਦੇਣ ਤੋਂ ਪਹਿਲਾਂ ਉਹਨਾਂ ਨੇ ਇਨਫੋਰਮੇਸ਼ਨ ਜਿਹੜੀ ਆ ਉਹ ਸਟੇਟ ਦੀਆਂ ਏਜੰਸੀਆਂ ਨਾਲ ਸ਼ੇਅਰ ਕਰਨੀ ਚਾਹੀਦੀ ਸੀ। ਉਹਨਾਂ ਨੇ ਸ਼ੇਅਰ ਨਾ ਕਰਕੇ ਮੈਂ ਸਮਝਦਾ ਆਪਣੇ ਅਹੁਦੇ ਦੀ ਘੋਰ ਉਲੰਘਣਾ ਕੀਤੀ ਆ, ਅਹੁਦੇ ਦੀ ਦੁਰਉਪਯੋਗ ਕੀਤਾ ਹੈਗਾ। ਸੋ ਉਹਨਾਂ ਦੇ ਖਿਲਾਫ ਕਾਂਗਰਸ ਪਾਰਟੀ ਨੂੰ ਕਾਰਵਾਈ ਕਰਨੀ ਚਾਹੀਦੀ, ਉਹਨਾਂ ਨੂੰ ਪਾਰਟੀ ਚ।
ਸਾਰਿਆਂ ਨੂੰ ਬਰਾਬਰਤਾ ਦਾ ਹੱਕ ਦਿੱਤਾ ਔਰ ਇਹ ਖਾਸ ਕਰਕੇ ਜਲੰਧਰ ਸ਼ਹਿਰ ਦੀ ਖੁਸ਼ਨਸੀਬੀ ਆ ਕਿ ਅਸੀਂ ਬਹੁਤ ਇਹਨੂੰ ਧੂਮ-ਧਾਮ ਨਾਲ ਮਨਾ ਰਹੇ ਹਾਂ ਔਰ ਕਾਂਗਰਸ ਪਾਰਟੀ ਜਿਹੜੀ ਆ ਉਹ ਹਮੇਸ਼ਾ ਉਹਨਾਂ ਵੈਲਿਊਜ਼ ਦੀ ਕਦਰ ਕਰਦੇ ਹੋਏ, ਸੰਵਿਧਾਨ ਨੂੰ ਅੱਗੇ ਵਧਾਉਂਦੇ ਹੋਏ, ਕਿਉਂਕਿ ਦੇਸ਼ ਦੀਆਂ ਕੁਝ ਇਹੋ ਜਿਹੀਆਂ ਤਾਕਤਾਂ ਜਿਹੜੀਆਂ ਸੰਵਿਧਾਨ ਵਿਰੋਧੀ ਆ ਔਰ ਉਹ ਅਸੀਂ ਉਹਨਾਂ ਨੂੰ ਕੁਚਲਣ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੂਰਨ ਤੌਰ ਤੇ ਇਹ ਦ੍ਰਿੜਤਾ ਕਰਦੇ ਆ ਔਰ ਇਹ ਆਸ ਕਰਦੇ ਆ ਕਿ ਇਸੇ ਤਰ੍ਹਾਂ ਹੀ ਅਸੀਂ ਕਾਂਗਰਸ ਪਾਰਟੀ ਇਹਨੂੰ ਅੱਗੇ ਵਧਾਉਂਦੀ ਰਹੇ ਔਰ ਸੰਵਿਧਾਨ ਨੂੰ ਜਿਹੜਾ ਆ ਉਹ ਹਰ ਜਨ ਤੱਕ ਪਹੁੰਚਾਉਣ ਦੇ ਵਿੱਚ ਆਪਣਾ ਨਿਸ਼ਾਨਾ ਜਿਹੜਾ ਪੂਰਾ।
ਜੋ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਕਾਰਵਾਈ ਹੋਈ ਹੈ, ਉਸ ਦੇ ਉੱਪਰ ਕੀ ਕਹਿਣਾ ਚਾਹੀਦਾ?
ਦੇਖੋ, ਇਹ ਤਾਂ ਅਖਬਾਰਾਂ ਦੇ ਵਿੱਚ ਆਈ ਹੋਈ ਸੁਰਖੀ ਆ ਜਿਹਦੇ ਵਿੱਚ ਜਿਹੜੇ ਬੰਬਾਂ ਦੀ ਰਿਕਵਰੀ ਹੋਈ ਆ ਜਾਂ ਜੋ ਜੋ ਵੀ ਹੋਇਆ ਹੈਗਾ। ਸੋ ਮੈਨੂੰ ਲੱਗਦਾ ਕਿ ਸਾਡੇ ਐਲਓਪੀ ਸਾਹਿਬ ਨੇ ਉਹਨਾਂ ਦੇ ਕੋਲ ਜ਼ਿਆਦਾ ਸਪੈਸੀਫਿਕ ਜਿਹੜੀ ਹੋਊਗੀ, ਕਿਉਂਕਿ ਮੈਨੂੰ ਯਾਦ ਹੈ ਕਿ ਇਸ ਹੀ ਸ਼ਹਿਰ ਦੇ ਇੱਕ ਐਮਐਲਏ ਜਿਨ੍ਹਾਂ ਨੇ 25-25 ਕਰੋੜ ਰੁਪਏ ਦਾ ਇਲਜ਼ਾਮ ਲਾਇਆ ਸੀ ਲੋਟਸ ਆਪਰੇਸ਼ਨ ਦਾ, ਇਹ ਉਦਾਂ ਦੀ ਐਫਆਈਆਰ ਹੈ ਜਿੱਦਾਂ ਦੀ ਉਹ ਐਫਆਈਆਰ ਹੋਈ ਸੀ।
ਨਹੀਂ, ਇਹ ਤਾਂ ਬਿਆਨ ਦਿੱਤਾ ਉਹਨਾਂ ਨੇ, ਚੈਨਲ ਤੇ ਬਿਆਨ ਦਿੱਤਾ ਕਿ 32 ਬੰਬ ਜਿਹੜੇ ਚੱਲਣੇ ਵਾਲੇ ਬੰਦ।
ਜਿਹੜੇ ਇਸ ਸ਼ਹਿਰ ਦਾ ਐਮਐਲਏ ਸੀ, ਉਹਨੇ ਤਾਂ ਜਾ ਕੇ ਪੁਲਿਸ ਹੈੱਡਕੁਆਟਰ ਦੇ ਵਿੱਚ ਬਿਆਨ ਰਜਿਸਟਰਡ ਕਰਾਇਆ ਸੀ। ਇਹ ਅਸਲੀ ਗੱਲ ਹੈ, ਭੰਡਾਂ ਦੀ ਸਰਕਾਰ ਹੈ ਇਹ, ਬਿਲਕੁਲ ਕੋਈ ਇਹਦੇ ਵਿੱਚ ਸੀਰੀਅਸਨੈਸ ਕਦੀ ਆਉਂਦੀ ਨਹੀਂ ਹੈ। ਲੇਕਿਨ ਬਾਜਵਾ ਸਾਹਿਬ ਕੋਲ ਸਪੈਸੀਫਿਕ ਇਨਫੋਰਮੇਸ਼ਨ ਹੋ ਸਕਦੀ ਆ, ਮੈਂ ਉਹਦੇ ਤੇ ਬਹੁਤਾ ਕਿੰਤੂ ਪਰੰਤੂ ਨਹੀਂ ਕਰ ਸਕਦਾ।
ਬਾਜਵਾ ਸਾਹਿਬ ਨਾਲ ਗੱਲਬਾਤ ਹੋਈ ਤੁਹਾਡੀ?
ਨਹੀਂ, ਹਜੇ ਹੋਈ ਨਹੀਂ ਹੈ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ।
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ 134ਵੀਂ ਜਯੰਤੀ ਹੈ।
ਉਹਨਾਂ ਦਾ ਜਨਮ 14 ਅਪ੍ਰੈਲ 1891 ਵਿੱਚ ਹੋਇਆ ਔਰ 6 ਦਸੰਬਰ 1956 ਨੂੰ ਅਲਵਿਦਾ ਕਹੀ। ਉਹਨਾਂ ਨੇ ਹਰ ਇੱਕ ਨਾਗਰਿਕ ਨੂੰ, ਭਾਰਤ ਦੇ ਨਾਗਰਿਕ ਨੂੰ ਐਸੀ ਦੇਣ ਦਿੱਤੀ ਹੈ ਕਿ ਉਹਨਾਂ ਦਾ ਨਾਮ ਰਹਿੰਦੀ ਦੁਨੀਆ ਤੱਕ ਰਹੇਗਾ, ਕਿ ਉਹਨਾਂ ਨੇ ਹਰ ਇੱਕ ਭਾਰਤੀ ਨੂੰ ਹੱਕ ਦਿੱਤੇ ਆ ਭਾਰਤ ਦੇ ਸੰਵਿਧਾਨ ਦੁਆਰਾ ਕਿ ਉਹਨੂੰ ਬੋਲਣ ਦੀ ਆਜ਼ਾਦੀ ਹੈ, ਰਹਿਣ ਦੀ ਆਜ਼ਾਦੀ ਹੈ, ਪੂਰੇ ਦੇਸ਼ ਦੇ ਵਿੱਚ ਕਿਤੇ ਵੀ ਆ ਜਾ ਸਕਦਾ ਹੈ, ਵਪਾਰ ਕਰਨ ਦੀ ਆਜ਼ਾਦੀ ਹੈ। ਇਹ ਸਾਰੇ ਹਕੂਕ ਭਾਰਤ ਦੇ ਸੰਵਿਧਾਨ ਦੁਆਰਾ ਦਿੱਤੇ ਗਏ ਆ ਡਾਕਟਰ ਸਾਹਿਬ। ਔਰ ਉਹਨਾਂ ਕੋਲ ਇੰਨੀਆਂ ਕੁ ਡਿਗਰੀਆਂ ਕਿ ਅੱਜ ਕੋਈ ਵੀ ਵਿਅਕਤੀ ਅੱਜ ਜਿਹੜੀਆਂ ਸਿੱਖਿਆ ਦੀ ਉਚਾਈਆਂ ਉਹਨਾਂ ਨੇ ਛੂਹੀਆਂ, ਕੋਈ ਵਿਅਕਤੀ ਵੀ ਛੂਹ ਨਹੀਂ ਸਕਿਆ। ਔਰ ਹਮੇਸ਼ਾ ਉਹਨਾਂ ਨਾਲ ਵਿਤਕਰਾ ਹੁੰਦਾ ਰਿਹਾ ਔਰ ਇਹ ਕਾਂਗਰਸ ਕਰਦੀ ਰਹੀ ਹੈ, ਜਿਹੜੇ ਝੂਠੇ ਪੈਰੋਕਾਰ ਬਣੇ ਹੋਏ ਆ ਕਿ ਜੇ ਉਹਨਾਂ ਨੂੰ ਭਾਰਤ ਰਤਨ ਦਿੱਤਾ ਗਿਆ ਤਾਂ ਉਹ ਗੈਰ ਕਾਂਗਰਸੀ ਸਰਕਾਰ ਨੇ ਦਿੱਤਾ ਹੈ। ਔਰ ਤੁਸੀਂ ਇਹ ਦੇਖੋ ਕਿ ਚੌਧਰੀ ਸੂਰਜਭਾਨ 1967 ਦੇ ਵਿੱਚ ਪਹਿਲੀ ਵਾਰੀ ਐਮਪੀ ਬਣੇ ਸੀਗੇ, ਤਾਂ ਉਹਨਾਂ ਨੇ ਦੇਖਿਆ ਕਿ ਸੈਂਟਰਲ ਹਾਲ ਦੇ ਵਿੱਚ ਉਹਨਾਂ ਦੀ ਪ੍ਰਤਿਮਾ ਨਹੀਂ ਲੱਗੀ ਹੋਈ, ਬਾਕੀ ਸਾਰੇ ਨੇਤਾਵਾਂ ਦੀ ਲੱਗੀ ਹੋਈ ਹੈ। ਤਾਂ ਉਹਨਾਂ ਨੇ ਸਵਾਲ ਪੁੱਛਿਆ ਕਿ ਵੀ ਇੱਥੇ ਉਹਨਾਂ ਦੀ ਪ੍ਰਤਿਮਾ ਕਿਉਂ ਨਹੀਂ ਲੱਗੀ ਗਈ, ਫੋਟੋ ਕਿਉਂ ਨਹੀਂ ਲੱਗੀ ਹੋਈ? ਤਾਂ ਉਸ ਵਕਤ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਉਹਨਾਂ ਤੋਂ ਸਰਕਾਰ ਤੋਂ ਜਵਾਬ ਆਇਆ ਕਿ ਇੱਥੇ ਜਗ੍ਹਾ ਨਹੀਂ ਸੀਗੀ। ਦਰਅਸਲ 'ਚ ਸੈਂਟਰਲ ਹਾਲ 'ਚ ਜਗ੍ਹਾ ਨਹੀਂ ਸੀ, ਉਹਨਾਂ ਦੇ ਦਿਲ 'ਚ ਜਗ੍ਹਾ ਨਹੀਂ ਸੀ। ਲੇਕਿਨ ਜਦੋਂ ਜਨਤਾ ਸਰਕਾਰ ਬਣੀ, ਸਮੇਂ ਨੇ ਕਰਵਟ ਲਿਆ, ਤਾਂ ਫਿਰ ਚੌਧਰੀ ਸੂਰਜਭਾਨ ਉਹਨਾਂ ਦੇ ਪ੍ਰਯਾਸਾਂ ਦੇ ਨਾਲ ਉੱਥੇ ਸੈਂਟਰਲ ਹਾਲ ਦੇ ਵਿੱਚ ਉਹਨਾਂ ਦੀ ਫੋਟੋ ਲੱਗੀ। ਔਰ ਤੁਸੀਂ ਇਹ ਦੇਖੋ ਕਿ ਵੀ ਉਹਨਾਂ ਨੂੰ ਪੜ੍ਹਨ ਦਾ ਸ਼ੌਕ ਸੀ, ਲਗਭਗ ਉਹਨਾਂ 'ਚ 20,000 ਕਿਤਾਬਾਂ ਦੀ ਉਹਨਾਂ ਦੀ ਆਪਣੀ ਲਾਇਬ੍ਰੇਰੀ ਸੀਗੀ ਔਰ ਕਿਸੇ ਨੂੰ ਕਿਤਾਬ ਦਿੰਦੇ ਨਹੀਂ ਸੀ। ਔਰ ਉਹਨਾਂ ਦਾ ਹੁੰਦਾ ਸੀਗਾ ਕਿ ਜੇ ਕਿਸੇ ਨੇ ਪੜ੍ਹਨੀ ਹੈ ਤਾਂ ਇੱਥੇ ਪੜ੍ਹ ਲਓ ਆ ਕੇ, ਮੈਂ ਦੇਣੀ ਨਹੀਂ। ਤੇ ਜਿਹੜੀ ਨਵੀਂ ਕਿਤਾਬ ਲੈਂਦੇ ਸੀਗੇ ਤੇ ਰਾਤੀ ਸਵੇਰ ਤੱਕ ਉਹਨਾਂ ਨੇ ਖਤਮ ਕਰ ਦਿੰਦੇ ਸੀ। ਤਾਂ ਤੁਸੀਂ ਇਹ ਦੇਖੋ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿ ਵੀ ਉਹਨਾਂ ਦੇ ਜਿੱਥੇ ਉਹ ਪੜ੍ਹੇ, ਜਿੱਥੇ ਉਹ ਰਹੇ, ਜਿੱਥੇ ਇੰਗਲੈਂਡ ਵਿੱਚ ਪੜ੍ਹੇ, ਜਿੱਥੇ ਜਨਮੇ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ, ਉਹ ਸਾਰੀਆਂ ਜਿਹੜਾ ਹੈਗਾ ਪੰਜ ਤੀਰਥ ਦੇ ਤੌਰ ਦੇ ਉੱਤੇ ਯਾਦਗਾਰਾਂ ਬਣਾਈਆਂ ਹੈਗੀਆਂ। ਤੇ ਸੋ ਅੱਜ ਦੇ ਦਿਨ ਨਮਨ ਕਰਦਾ ਹਾਂ ਕਿ ਆਓ ਜਿਹੜੀ ਸੋਚ ਉਹਨਾਂ ਨੇ ਦਿੱਤੀ ਹੈ ਸਮਾਜ ਨੂੰ, ਉਸ ਤੇ ਪਹਿਰਾ ਦਈਏ, ਉਹਨਾਂ ਦੇ ਗੁਣ ਜਿਹੜੇ ਹੈਗੇ ਆ ਆਪਣੇ ਜੀਵਨ ਦੇ ਵਿੱਚ ਉਤਾਰੀਏ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਨਮਨ ਕਰਦਾ ਹਾਂ। ਔਰ ਅਵਿਨਾਸ਼ ਜੀ ਆਏ, ਇਹਨਾਂ ਦੇ ਘਰ ਜਿਹੜੇ ਆ ਜਲੰਧਰ ਦੇ ਵਿੱਚ ਠੀਕ ਹੈ ਨਾ, ਇਹਨਾਂ ਦੇ ਘਰ ਡਾਕਟਰ ਸਾਹਿਬ ਹੋ ਕੇ ਗਏ ਆ। ਕਿਉਂ ਕਿਉਂ ਜੀ?
1951।
ਹਾਂ, ਤੇ ਇਸ ਗੱਲ ਦਾ ਵੀ ਮਾਣ ਹੈ ਕਿ ਵੀ ਜਲੰਧਰ ਦੇ ਵਿੱਚ ਵੀ ਆਏ ਸੀ।
ਅੱਛਾ ਕਾਲੀਆ ਸਾਹਿਬ, ਜਿਹੜਾ ਪ੍ਰਤਾਪ ਸਿੰਘ ਬਾਜਵਾ ਦਾ ਵਿਵਾਦਿਤ ਬਿਆਨ ਆਇਆ ਹੈਗਾ ਵੀ 50 ਬੰਬ ਆਏ ਆ, 32 ਬੰਬ ਹੋਰ ਹੈਗੇ ਨੇ, ਉਹਨਾਂ ਦੇ FIR ਵੀ ਦਰਜ ਹੋ ਗਈ ਹੈ।
ਗੱਲ ਇਹ ਹੈਗਾ ਕਿ ਤੁਸੀਂ ਜਿਸ ਦਿਨ ਮੇਰੇ ਘਰ ਬੰਬ ਫੁੱਟਿਆ, ਠੀਕ ਹੈ ਨਾ, ਤੇ ਤੁਸੀਂ ਇਹ ਦੇਖੋ ਕਿ ਵੀ ਹੁਣ ਆਮ ਆਦਮੀ ਪਾਰਟੀ ਦੇ ਮੰਤਰੀ ਮਹਿੰਦਰ ਭਗਤ ਇੱਥੇ ਆਏ ਤੇ ਉਹਨਾਂ ਨੇ ਸਿੱਧਾ ਨਾਂ ਲਾਰੈਂਸ ਬਿਸ਼ਨੋਈ ਦਾ ਲੈ ਲਿਆ। ਇਹ ਵੀ ਉਹਨਾਂ ਨੂੰ ਵੀ ਪੁੱਛੋ ਕਿ ਕਿੱਥੋਂ ਇਨਫੋਰਮੇਸ਼ਨ ਲਈ, ਤੇ ਭੱਟੀ ਦਾ ਵੀ ਲਿੱਤਾ, ਨਾਲੇ ਜੀ ਕਹਿੰਦੇ ਸੀਗੇ, ਮਤਲਬ ਇੱਜ਼ਤ ਪੂਰੀ ਵੀ ਦਿੱਤੀ ਉਹਨਾਂ ਨੇ। ਤੇ ਇਹ ਵੀ ਗੱਲ ਹੈਗੀ ਹੈ ਕਿ ਉਹਨਾਂ ਤੋਂ ਵੀ ਪੁੱਛੋ, ਜੇ ਉਧਰ ਵੀ FIR ਹੋਈ ਹੈ ਤੇ ਇੱਧਰ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਵੀ ਇਹ ਵੀ ਇਹਨਾਂ ਨੇ ਕਿੱਥੋਂ ਨਾਂ ਲੈ ਲਿਆ ਜੀ। ਜਿੱਥੇ ਤੱਕ ਸਵਾਲ ਇਹ ਹੈਗਾ ਕਿ ਵੀ ਤੁਸੀਂ ਜੇ ਰਾਜਨੀਤਿਕ ਲੋਕਾਂ ਨੂੰ ਇਸ ਤਰ੍ਹਾਂ ਦਾ ਜਿਹੜਾ ਹੈਗਾ ਸ਼ਿਕਾਰ ਬਣਾਓਗੇ, ਇਹ ਤਾਂ ਫਿਰ ਦਸਤ ਬਦਸਤੀ ਚੱਲਣਾ।